ਸਟਾਰਟ। ਲੈ ਵੀ ਮਿੱਤਰੋ, ਲਾਲ ਲੀਲਾ ਲਾਲ ਲੀਲਾ ਹੀ ਕਰਤੇ ਕਰਾਂ। ਇਧਰਲੀ ਸਾਈਡ ਦੇ ਉੱਤੇ ਆ ਗਿਆ ਪੰਜ ਸੌ ਪਚੱਤਰ ਮਹਿੰਦਰਾ, ਮਾਡਲ ਦੋ ਹਜ਼ਾਰ ਦੋ ਆ ਬਾਈ ਇਹ।
ਹਾਂ, ਦੋ ਹਜ਼ਾਰ ਦੋ।
ਦੋ ਹਜ਼ਾਰ ਦੋ ਆ। ਲੋਕੇਸ਼ਨ ਵਗੈਰਾ ਆਪਾਂ ਤੁਹਾਨੂੰ ਸਾਰੀ ਲੈ ਕੇ ਦਿੰਨੇ ਆ। ਕਹਿੰਦੇ ਬੱਤ ਜੇ ਮੁੱਲ ਦੇ ਰੇਟ, ਜਿਹੜੇ ਵੀਰ ਕਹਿੰਦੇ ਅਸੀਂ ਬੱਤ ਜੇ ਪੈਸੇ ਲਾਉਣੇ ਆ, ਤਾਂ ਬੱਤ ਜੇ ਰੇਟ ਵਾਲੇ ਟਰੈਕਟਰ ਸਾਰੇ ਹੀ ਖੜੇ ਨੇ। ਸੋਨਾਲੀਕਾ ਪਚਵੰਜਾ, ਬਵੰਜਾ ਪੰਤਾਲੀ ਮੈਸੀ ਮਹਾਨ ਖੜਾ ਤੇ ਸਵਰਾਜ ਅੱਠ ਸੌ ਪੰਜਾਹ ਥ੍ਰੀ ਸਪੀਡ ਕੀਤਾ ਹੋਇਆ ਖੜਾਗਾ ਤੇ ਆ ਡਬਲ ਕਲੱਚ ਵਿੱਚ ਪੰਜ ਸੌ ਪਚੱਤਰ ਮਹਿੰਦਰਾ ਖੜਾ। ਤੇ ਬਾਕੀ ਰੇਟ ਵਗੈਰਾ ਆਪਾਂ ਸਾਰਾ ਕੁਝ ਪੁੱਛਦੇ ਆ। ਵੀਡੀਓ ਨੂੰ ਸ਼ੇਅਰ ਕਰ ਤੇ YouTube channel ਨੂੰ ਆਪਣੇ ਮਾਲਵਾ ਟਰੈਕਟਰ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਕਰਾਂ। ਤੇ ਇਹ ਮਾਡਲ ਦੋ ਹਜ਼ਾਰ ਦੋ ਆ, ਪੰਜਾਬ ਨੰਬਰ ਆ ਬਈ।
ਇਹ ਪੰਜਾਬ ਨੰਬਰ ਹੈ ਜੀ।
ਠੀਕ ਆ, ਮਾੜਾ ਨੇੜੇ ਆ ਜਾ ਕੇ ਦਿਖਾ ਦੇ, ਕੰਡੀਸ਼ਨ ਬਹੁਤ ਸਾਫ਼ ਪਈ ਹੈਗੀ। ਇਹ ਡਬਲ ਕਲੱਚ 'ਚ ਹੀ ਆਉਂਦਾਗਾ?
ਡਬਲ ਕਲੱਚ ਹੈ ਜੀ।
ਡਬਲ ਕਲੱਚ ਦੇ ਵਿੱਚ ਆ ਮਿੱਤਰੋ, ਮਾਡਲ ਦੋ ਹਜ਼ਾਰ ਦੋ ਆ ਤੇ ਇਹਦੀ ਡਿਮਾਂਡ ਕੀ ਰੱਖੀ ਗਈ ਆ?
ਇਹਦੀ ਦੋ ਪੱਚੀ ਰੱਖਿਆ ਜੀ ਉਹਨਾਂ ਦਾ।
ਦੋ ਲੱਖ ਪੱਚੀ ਹਜ਼ਾਰ ਰੁਪਿਆ।
ਹਾਂਜੀ।
ਤੇ ਮਿੱਤਰੋ ਭੂਮੀ ਪੁੱਤਰ ਆ, ਇਹ ਮਿਲਦੇ ਨਹੀਂਗੇ ਪੀਲੇ ਚੱਕਿਆਂ ਵਾਲੇ। ਜਿਹਨੂੰ ਪਤਾ ਇਹਦੇ ਬਾਰੇ ਨਾ, ਉਹ ਛੱਡਦਾ ਨਹੀਂ ਟਰੈਕਟਰ ਨੂੰ ਪੀਲੇ ਚੱਕਿਆਂ ਵਾਲੇ ਨੂੰ।
ਹਾਂਜੀ ਹਾਂਜੀ।
ਭੂਮੀ ਪੁੱਤਰ ਦੇ ਵਿੱਚ ਖੜਾ, ਮਾਡਲ ਦੋ ਹਜ਼ਾਰ ਦੋ ਆ ਤੇ ਸਵਾ ਦੋ ਲੱਖ ਰੁਪਇਆ ਡਿਮਾਂਡ ਆ। ਬਾਕੀ ਮੌਕੇ ਦੇ ਉੱਤੇ ਰੇਟ ਆ ਜਿਹੜਾ ਉਹ ਹੋ ਜੂ ਟਰੈਕਟਰ ਦਾ। ਤੇ ਉਸ ਤੋਂ ਬਾਅਦ ਇਧਰਲੀ ਸਾਈਡ ਤੇ ਸਵਰਾਜ ਅੱਠ ਸੌ ਪਚਵੰਜਾ ਆ ਗਿਆ। ਇਹ ਵੀ ਕੰਡੀਸ਼ਨ ਦਾ ਇੰਨਾ ਕੁ ਜਾਇਜ਼ ਨਵਾਂ ਪਿਆ, ਮੂਹਰਲੇ ਟਾਇਰ ਬਿਲਕੁਲ ਨਵੇਂ ਹੈਗੇ ਤੇ ਗੁੜੀਆ ਤੇ ਪਿਛਲੇ ਕਹਿੰਦੇ ਸੱਤਰ ਪੈਸੇ ਪਏ ਨੇ ਨਾ ਜੀ।
ਕੰਪਨੀ, ਹਾਂ, ਕੰਪਨੀ ਦੇ ਟਾਇਰ ਨੇ ਜੀ।
ਕੰਪਨੀ ਦੇ ਟਾਇਰ ਨੇ, ਥ੍ਰੀ ਸਪੀਡ ਕੀਤਾ ਹੋਇਆ ਹੈਗਾ।
ਹਾਂਜੀ ਹਾਂਜੀ।
ਠੀਕ ਆ। ਤੇ ਇਹ ਕਹਿੰਦੀ ਆਪਣੇ ਕਿਰਲੋਸਕਰ ਇੰਜਨ ਵਾਲਾ ਆ ਗਿਆ। ਇਹ ਮਾਡਲ ਕਿੰਨਾ ਸੀ?
ਇਹ ਦੋ ਹਜ਼ਾਰ ਹੈ ਜੀ, ਪੂਰਾ ਦੋ ਹਜ਼ਾਰ।
ਪੂਰਾ ਦੋ ਹਜ਼ਾਰ ਹੈਗਾ। ਇਹ ਦੋ ਹਜ਼ਾਰ ਮਾਡਲ ਹੈਗਾ, ਥ੍ਰੀ ਸਪੀਡ ਕੀਤਾ ਹੋਇਆ। ਇਹਦੀ ਡਿਮਾਂਡ ਕੀ ਰੱਖੀ ਗਈ ਹੈ ਬਈ?
ਇਹਦਾ ਰੱਖੇ ਦੋ ਲੱਖ ਪੰਤਾਲੀ ਹਜ਼ਾਰ।
ਦੋ ਲੱਖ ਪੰਤਾਲੀ ਹਜ਼ਾਰ।
ਹਾਂਜੀ
ਜੇ ਕੋਈ ਦੂਰੋਂ ਚੱਲ ਕੇ ਆਵੇ, ਹੋ ਜੂ ਰੇਟ ਹੋਰ?
ਹਾਂਜੀ ਹਾਂ, ਕਰਾਂਗੇ।
ਲਾਈ ਮਿੱਤਰੋ ਹੋ ਜੂਗਾ। ਥ੍ਰੀ ਸਪੀਡ ਕੀਤਾ ਗਿਆ, ਪੈਂਤੀ ਚਾਲੀ ਹਜ਼ਾਰ ਰੁਪਇਆ ਐਕਸਟਰਾ ਲੱਗਿਆ ਹੋਇਆ ਗੇਅਰ ਦੇ ਉੱਤੇ। ਥ੍ਰੀ ਸਪੀਡ ਕੀਤਾ ਹੋਇਆ ਟਰੈਕਟਰ, ਮਾਡਲ ਦੋ ਹਜ਼ਾਰ ਦੋ, ਲੀਲੇ ਰੰਗ ਵਾਲਾ। ਕੋਈ
ਸਰਵਿਸ ਵੀ ਹੋਈ ਵੀ ਹੈ, ਸਰਵਿਸ ਕਰਾਉਣ ਦੀ ਲੋੜ ਨਹੀਂ ਜੀ।
ਓਕੇ, ਸਰਵਿਸ ਵਗੈਰਾ ਹੋਈ ਹੋਈ ਹੈ ਤਾਜੀ?
ਸਰ ਸਾਰਾ ਓਕੇ ਹੈ ਜੀ।
ਠੀਕ ਆ ਮਿੱਤਰੋ, ਸਰਵਿਸ ਵੀ ਹੋਈ ਹੋਈ ਹੈ ਤਾਜੀ। ਨੰਬਰ ਵੀ ਇਹਨਾਂ ਦੇ ਸਕਰੀਨ ਦੇ ਉੱਤੇ ਚੱਲੀ ਜਾਂਦਾ, ਸੰਪਰਕ ਕਰ ਲਿਓ। ਉਸ ਤੋਂ ਬਾਅਦ ਇਧਰਲੀ ਸਾਈਡ ਤੇ ਚੌਕੜਾ ਟਾਇਰਾਂ ਦਾ ਨਵਾਂ ਬਵੰਜਾ ਪੰਤਾਲੀ ਮਹਾਨ ਮੈਸੀ ਆ ਗਿਆ। ਇਹ ਇਹ ਦੋ ਟੂ ਸਪੀਡ ਹੀ ਆ?
ਇਹ ਹਾਂ, ਟੂ ਹੀ ਆ ਜੀ।
ਇਹ ਟੂ ਸਪੀਡ ਚ ਆ। ਬਾਕੀ ਟਾਇਰ ਜਮਾ ਨਵੇਂ ਆ ਚਾੜੇ ਹਨਾ, ਤੇ ਵੇਟ ਵਗੈਰਾ ਪਲਾਸਟਿਕ ਵਾਲੇ ਲੱਗੇ।
ਹਾਂਜੀ ਹਾਂਜੀ
ਬਾਕੀ ਕੰਡੀਸ਼ਨ ਦਾ ਪੂਰਾ ਸਾਫ ਹੈ ਨਾ ਬਾਡੀ ਦਾ।
ਹਾਂਜੀ ਹਾਂਜੀ।
ਪੰਜਾਬ ਨੰਬਰ ਹੀ ਆ ਬਈ?
ਪੰਜਾਬ ਦਾ, ਪੰਜਾਬ ਦਾ।
ਤੇ ਓਨਰ ਕਿਵੇਂ ਆ ਇਹ?
ਇਹ ਪਹਿਲੇ ਹੋਊ ਜਾਂ ਦੂਜੇ ਹੋਊ ਬਸ।
ਪਹਿਲੇ ਜਾਂ ਦੂਜੇ ਹੋ, ਚਲੋ ਮਾਡਲ ਦੇ ਹਿਸਾਬ ਨਾਲ ਹੈ ਨਾ।
ਹਾਂ ਹਾਂ ਹਾਂਜੀ ਹਾਂਜੀ।
ਬਵੰਜਾ ਪੰਤਾਲੀ ਜਿਹੜੇ ਵੀਰ ਸ਼ੌਂਕ ਰੱਖਦਾ ਬਵੰਜਾ ਪੰਤਾਲੀ ਦਾ ਮਿੱਤਰੋ, ਚੌਕੜਾ ਟਾਇਰਾਂ ਦਾ ਨਵਾਂ ਮਾਡਲ ਇਹ ਦੋ ਆ, ਦੋ ਮਾਡਲ ਦੋ ਹਜ਼ਾਰ ਤਿੰਨ ਆ ਤੇ ਡਿਮਾਂਡ
ਦੋ ਹਜ਼ਾਰ ਦੋ ਆ, ਤਿੰਨ ਤਿੰਨ ਜੀ। ਡਿਮਾਂਡ ਇਹਦੀ ਰੱਖੀ ਆਪਾਂ ਦੋ ਲੱਖ ਪੈਂਤੀ ਹਜ਼ਾਰ।
ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ। ਬਾਕੀ ਮੌਕੇ ਤੇ ਰੇਟ ਜਾਇਜ਼ ਹੀ ਰੱਖੇ ਨੇ ਵੀਰ ਨੇ, ਕੋਈ ਵੱਧ ਨਹੀਂ ਦੱਸਿਆ ਤੁਹਾਨੂੰ, ਜਮਾਂ ਸੈਂਪਲ ਜੇ ਰੇਟ ਦੱਸੇ ਹੋਏ ਨੇ ਮਿੱਤਰੋ। ਚੱਕ ਲਓ, ਨੰਬਰ ਸਕਰੀਨ ਉੱਤੇ ਵੀਰ ਉਹਨਾਂ ਨਾਲ ਚੱਲੀ ਜਾਂਦਾ। ਕਰੇ ਟਰੈਕਟਰ ਪੂਰੇ ਵਧੀਆ ਨੇ। ਤੇ ਇਸ ਤੋਂ ਬਾਅਦ ਇਹਦੇ ਲਈ ਸਾਡਾ ਸੋਨਾਲੀਕਾ ਪਚਵੰਜਾ ਦਾ ਆ ਗਿਆ। ਇਹ ਟਰੈਕਟਰ ਵੀ ਬਹੁਤ ਘੱਟ ਮਿਲਦਾ, ਸੈਂਟਰ ਗੇਅਰ ਦੇ ਵਿੱਚ ਹੈਗਾ, ਟਾਇਰ ਇਹਦੇ ਵੀ ਚੌਕੜੇ ਨਵੇਂ ਵਾਂਗੂ ਪਏ ਨੇ ਜਮਾਂ।
ਨੱਬੇ ਪਚਾਨਵੇਂ ਪੈਸੇ ਟਾਇਰ ਪਏ ਨੇ। ਇਹ ਮਾਡਲ ਕਿਹੜਾ ਬਈ?
ਇਹ ਦੋ ਹਜ਼ਾਰ ਦੋ ਆ ਜੀ।
ਇਹ ਵੀ ਦੋ ਹਜ਼ਾਰ ਦੋ ਹੈਗਾ।
ਹਾਂਜੀ ਹਾਂਜੀ,
ਠੀਕ ਆ, ਉਹ ਕਿਤੇ ਉਹ ਦੋ ਆ ਗਿਆ, ਇੱਕ ਆ ਗਿਆ, ਤਿੰਨ ਆ ਗਿਆ, ਦੋ ਆ ਗਿਆ ਨਾ।
ਦੋ ਆ ਗਏ।
ਠੀਕ ਆ, ਤੇ ਇਹਦੀ ਡਿਮਾਂਡ ਕੀ ਰੱਖੀ ਗਈ ਆ?
ਇਹਦਾ ਦੋ ਪੰਤਾਲੀ ਕਹਿੰਦੇ, ਕਰਾਂਗੇ ਰੇਟ ਮਾਨਤਾਨ ਫੁੱਲ ਕਰਾਂਗੇ ਜੀ, ਫੁੱਲ ਕਰਦੇ।
ਇਹ ਜੋ ਹੋ ਜੂ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਕਰਦੇ ਬਾਈ ਹੁਣ, ਕਹਿੰਦੇ ਮੌਕੇ ਤੇ ਮਾਣ ਤਾਣ ਹੋ ਜੂ। ਸੈਂਟਰ ਗੇਅਰ ਦੇ ਵਿੱਚ ਚੌਕੜਾ ਟਾਇਰ ਦਾ ਮਾੜਾ ਆਲਾ ਦਾਲਾ ਦਿਖਾ ਦੇ, ਟਰੈਕਟਰ ਦਾ ਪੂਰਾ ਸਾਫ਼ ਪਿਆ ਹੈਗਾ।
ਇੰਜਨ ਗੇਅਰ ਦੀ ਗਾਰੰਟੀ ਆ, ਬਾਹ ਕੇ ਤਸੱਲੀ ਕਰਕੇ ਲਿਆ ਜੀ ਫੁੱਲ।
ਠੀਕ, ਬਾਹ ਕੇ ਇੰਜਨ ਦਾ ਇਹਨੂੰ ਕੁਝ ਹੁੰਦਾ ਹੀ ਨਹੀਂ ਹੈਨਾ।
ਇਹਦਾ ਫੁੱਲ ਕੰਮ ਵੀ ਫੁੱਲ ਕਰਾਇਆ ਬਈ ਬੰਦੇ ਦਾ।
ਠੀਕ ਆ, ਫੁੱਲ ਕੰਮ ਹੋਇਆ ਹੋਇਆ ਮਿੱਤਰੋ। ਟਾਇਰ ਵਗੈਰਾ ਮਾੜੇ ਟਾਇਰਾਂ ਤੇ ਮਾਰ ਦੇ ਨਿਗਾ, ਜਮਾ ਨੱਬੇ ਪਚਾਨਵੇਂ ਪੈਸੇ ਟਾਇਰ ਆ ਜਿਹੜੇ ਟਰੈਕਟਰ ਦੇ ਖੜੇ ਨੇਗੇ। ਤੇ ਬਾਕੀ ਕੰਡੀਸ਼ਨ ਕਹਿੰਦੇ ਚਾਰੇ ਟਾਇਰਾਂ ਦੇ ਟਰੈਕਟਰਾਂ ਦੇ ਟਾਇਰ ਨੇ ਜਿਹੜੇ ਨੱਬੇ ਪਚਾਨਵੇਂ ਪੈਸੇ ਪਏ ਨੇ, ਥੋੜੇ ਜਿਹੇ ਮਹਿੰਦਰੇ ਦੇ ਘੱਟ ਹੋਣਗੇ, ਸੱਠ ਕੁ ਪੈਸੇ ਹੋਣਗੇ। ਨਹੀਂ, ਤਿੰਨੇ ਚਾਰੇ ਟਰੈਕਟਰਾਂ ਦੇ ਟਾਇਰ ਨੇ ਜਿਹੜੇ ਬਿਲਕੁਲ ਨਵੇਂ ਵਾਂਗੂ ਪਏ ਨੇ। ਮਾਡਲ ਜਿਵੇਂ ਤਿੰਨ ਆ ਗਿਆ, ਦੋ ਆ ਗਿਆ ਨਾ ਇਹ, ਅੱਛਾ ਇਹ ਦੋ ਆ, ਇਹ ਤਿੰਨ ਆ।
ਇਹ ਦੋ ਹਜ਼ਾਰ ਦੋ ਆ ਜੀ। ਇਹ ਤਿੰਨ ਪੰਜਾਬ ਦੇ ਪੰਜਾਬ।
ਠੀਕ ਆ, ਨੰਬਰ ਸਾਰੇ ਪੰਜਾਬੀ ਨੇ। ਠੀਕ ਆ, ਫਸਟ ਦੋ ਸਾਈਕਲ ਡਾਊਨਰ ਦੇ ਟਰੈਕਟਰ ਹੋਣਗੇ ਮਿੱਤਰੋ। ਬਾਈ ਦਾ ਨੰਬਰ, ਇੱਕ ਨੰਬਰ ਬੋਲ ਦੇ ਬਾਈ ਵਿੱਚ ਮਾੜਾ ਜਿਹਾ।
ਬਿਆਸੀ ਅੱਠ ਨੱਬੇ ਸਤਾਰਾਂ ਛੇ ਸੌ ਤਰਤਾਲੀ।
ਠੀਕ ਆ, ਇਹ ਤੇ ਕੰਟੈਕਟ ਕਰ ਲਿਓ। ਇਹ ਲੋਕੇਸ਼ਨ ਵਾਲੀ ਪੱਤੀ ਰੋਡ ਦੇ ਉੱਤੇ ਜਮਾ।
ਹਾਂਜੀ ਹਾਂ, ਬਰਨਾਲਾ ਜ਼ਿਲ੍ਹਾ, ਪੱਤੀ ਰੋਡ ਦੇ ਉੱਤੇ।
ਠੀਕ ਆ, ਕਿੰਗ ਕਾਲਜ ਦੇ ਮਿੱਤਰੋ ਜਮਾ ਬਿਲਕੁਲ ਸਾਹਮਣੇ, ਤੇ ਇੱਥੇ ਆ ਕੇ ਤੁਸੀਂ ਕੰਟੈਕਟ ਕਰ ਸਕਦੇ ਹੋ ਪੱਤੀ ਰੋਡ ਦੇ ਉੱਤੇ।
ਹਾਂਜੀ
ਬਾਈ ਉਹਨਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਬਾਕੀ ਹੋਰ ਵੀ ਵੀਰ ਉਹਨਾਂ ਕੋਲੇ ਟਰੈਕਟਰ ਖੜੇ ਹੁੰਦੇ ਨੇ, ਅੱਜ ਚਾਰ ਕੁ ਸੀਗੇ। ਤੇ ਬਾਕੀ ਹੋਰ ਵੀ ਜੇ ਤੁਸੀਂ ਟਰੈਕਟਰ ਲੈਣਾ ਤਾਂ ਬਾਈ ਉਹਨਾਂ ਨਾਲ ਸੰਪਰਕ ਕਿਹੜਾ ਕਰ ਸਕਦੇ ਹੋ ਨਾ ਬਾਈ।
ਆ ਹਾਂ, ਆਈ ਜਾਂਦੇ ਰਹਿੰਦੇ। ਇੱਕ ਛੇ ਮਾਡਲ ਸੋਨਾਲੀਕਾ ਆ ਗਿਆ, ਉਹ ਵੀ ਲੈ ਕੇ ਆਉਣਾ ਹੱਕ ਜੀ।
ਠੀਕ ਆ, ਉਹ ਵੀ ਲੈ ਕੇ ਆਉਣਾ। ਤੇ ਬਾਕੀ ਨੰਬਰ ਵੀਰ ਨਾਲ ਸਕਰੀਨ ਦੇ ਉੱਤੇ ਚੱਲੀ ਜਾਂਦਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।